ਰਾਵੀ ਦਾ ਇਹਨਾਂ ਨੇ ਕਨਾਲ ਕੱਢਣਾ, ਕੱਲ ਇਹਨਾਂ ਨੇ ਬਿਆਨ ਕਰਤਾ ਹੈਗਾ ਕਿ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ, ਕਿ ਵਾਤਾਵਰਣ ਤੇ ਕੀ ਅਸਰ ਪੈਣਾ ਹੈਗਾ, ਉਹ ਐਨਵਾਇਰਮੈਂਟਲ ਮਿਨਿਸਟਰੀ ਨੇ ਕੈਨਸਲ ਕਰਤਾ ਹੈਗਾ।
ਭਾਜੀ ਭਾਜੀ ਜੀ ਜੀ
ਹੁਣ ਜਿਵੇਂ ਆ ਇਹਨਾਂ ਨੇ ਬੇ ਟਾਈਮ ਪਾਣੀ ਖੋਲਤਾ, ਠੀਕ ਹੈ ਨਾ ਜੀ, ਤੇ ਐਨਵਾਇਰਮੈਂਟ ਤੇ ਜਿਹੜਾ ਇੰਪੈਕਟ ਹੋ ਰਿਹਾ ਉਹਦਾ ਕੋਈ ਉਸ ਸਮੇਂ ਐਨਾਲਿਸਿਸ ਨਹੀਂ ਹੋਇਆ।
ਜੀ ਜੀ
ਇਹੀ ਕੰਮ ਹੁਣ ਰਾਵੀ ਦੀ ਜਿਹੜੀ ਹੁਣ ਹੋਣ ਲੱਗੀ ਹੈ ਉਹਦਾ ਕਰਨ ਲੱਗਿਆ। ਇੱਕ ਤਾਂ ਸਰਕਾਰ ਨੂੰ ਕਹੋ ਕਿ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਕਿਸੇ ਵੀ ਹਾਲਾਤ 'ਚ ਖਤਮ ਨਹੀਂ ਹੋਣਾ ਚਾਹੀਦਾ। ਰਾਵੀ ਦੇ ਕਨਾਲ ਜਿਹੜਾ ਤੁਸੀਂ ਤੋੜ ਰਹੇ ਹੋ ਇਹ ਗਲਤ ਹੈ। ਦੂਜੀ ਬੇਨ- ਦੂਜੀ ਬੇਨਤੀ ਦੂਜੀ ਬੇਨਤੀ ਇਹ ਹੈ ਜੀ ਕਿ ਜਿਹੜਾ ਇੰਡਸ ਵਾਟਰ ਟ੍ਰੀਟੀ ਤੋੜੀ ਹੈ, ਉਹਦੇ ਨਾਲ ਤੁਹਾਨੂੰ ਪਤਾ ਹੈ ਜ਼ਿਮੀਂਦਾਰ ਦਾ ਜੇ ਕੋਈ ਪਾਣੀ ਹੱਕ ਲੈ ਲੇ, ਉਹ ਲੜਨ ਨੂੰ ਤਿਆਰ ਹੋ ਜਾਂਦਾ।
ਵੈਸੇ
ਤੇ ਅਸੀਂ ਨਹੀਂ ਪਾਕਿਸਤਾਨ ਨਾਲ ਲੜਨਾ ਚਾਹੁੰਦੇ। ਗੁਜਰਾਤ 'ਚ ਜਾ ਕੇ ਲੜਾਈਆਂ ਕਰ ਲੈਣ, ਮਹਾਰਾਸ਼ਟਰ 'ਚ ਕਰ ਲੈਣ, ਮੱਧ ਪ੍ਰਦੇਸ਼ 'ਚ ਕਰ ਲੈਣ, ਸਾਡਾ ਪਾਕਿਸਤਾਨ ਨਾਲ ਵੈਰ ਨਾ ਪਾਓ। ਜਿਵੇਂ ਨਦੀ ਵਹਿੰਦੀ ਹੈ, ਰਾਈਪੇਰੀਅਨ ਕਾਨੂੰਨ ਅਧੀਨ ਇਹ ਸਰਕਾਰ ਨੂੰ ਕਹੋ ਕਿ ਚੱਲਣ ਦੇ। ਤੇ ਸਾਡੇ ਉਰੇ ਤਬਾਹੀ ਪਹਿਲਾਂ ਹੀ ਮਿਸਾਈਲਾਂ ਨੇ ਕਰਤੀ ਹੈਗੀ ਹੈ, ਤੇ ਆ ਪਾਣੀ ਹੁਣ ਇੱਧਰ ਉੱਧਰ ਜਿਹੜਾ ਕਰਦੇ ਆ ਇਹ ਐਨਵਾਇਰਮੈਂਟਲੀ ਸਾਊਂਡ ਕੰਮ ਨਹੀਂ ਹੈ। ਇਹ ਵੀ ਉੱਥੇ ਦਿਓ, ਤੁਸੀਂ ਐਨਵਾਇਰਮੈਂਟਲਿਸਟ ਹੈਗੇ ਹੋ। ਤੇ
ਬਾਬਾ ਜੀ, ਇਹ ਚੀਜ਼ਾਂ ਜਿਹੜੀਆਂ
ਅਸੀਂ ਅਸੀਂ
ਇੱਕ ਹੋਰ ਇੱਕ ਇੱਕ ਹੋਰ
ਕਹੀਆਂ ਜਾ ਰਹੀਆਂ ਨੇ
ਅਸੀਂ ਸਾਡੀ ਗੱਲ ਸੁਣੋ
ਇੱਕ ਇੱਕ ਹੋਰ ਬੇਨਤੀ ਹੈ ਜੀ, ਇੱਥੇ ਹੁਣ ਹੋਊਗਾ ਬਹੁਤ ਜ਼ਿਆਦਾ ਮਾਲੀ ਨੁਕਸਾਨ, ਮਤਲਬ ਤੁਹਾਨੂੰ ਦਿਖਦਾ ਹੈ। ਮੈਂ ਉਹਦੇ ਬਾਰੇ ਘਰਾਂ ਦੇ ਵਿੱਚ ਪਾਣੀ ਚੜ ਗਿਆ, ਉਹਦੇ ਵਿੱਚ ਫਲੱਡ ਡੈਮੇਜ ਹੋਣਾ ਹੈ, ਮਕਾਨ ਮੁੜ ਕੇ ਬਣਾਉਣੇ ਪੈਣੇ ਆ, ਡੰਗਰ ਮਰ ਗਏ ਹੈਗੇ ਆ, ਉਹਨਾਂ ਦਾ ਹਿਸਾਬ। ਮੋਦੀ ਨੂੰ ਕਹੋ ਕਿ ਆਪਣੇ ਘੱਗਰੀ ਨੂੰ ਲਾਹ ਕੇ ਉਰੇ ਆ ਕੇ ਮਰਦ ਬਣ ਕੇ, ਜਿਵੇਂ ਉਦੋਂ ਕਹਿ ਕੇ ਗਿਆ ਨਾ ਬ੍ਰਿਜ ਤੇ ਕਿ ਮੇਰਾ ਜਾਨ ਨੂੰ ਖਤਰਾ, ਮੈਂ ਪਾਕਿਸਤਾਨ ਦੇ ਨੇੜੇ ਮੈਨੂੰ ਕਿਸਾਨਾਂ ਨੇ ਘੇਰ ਲਿਆ, ਉਹਨੂੰ ਕਹੋ ਡਰ ਲਾਹ ਕੇ ਉਰੇ ਆ ਕੇ ਬੰਦਾ ਬਣ ਕੇ ਪੈਸੇ ਛੱਡ ਕੇ ਜਾਏ। ਸੜਕਾਂ ਮੁੜ ਕੇ ਬਣਾਉਣ ਵਾਲੀਆਂ ਹੋਣਗੀਆਂ, ਟੋਏ ਹੋਣੇ ਐ, ਬੱਚਿਆਂ ਦੇ ਸਕੂਲ ਖਤਮ ਹੋ ਗਏ, ਪਾਣੀ ਚੜਿਆ ਹੋਇਆ, ਸਕੂਲਾਂ ਦੇ ਪੈਸੇ ਭਰ ਕੇ ਜਾਵੇ। ਇਹ ਤਾਂ ਹੋਇਆ ਕਿਉਂਕਿ ਸੈਂਟਰ ਨੇ ਨਦੀਆਂ ਤੇ ਡੈਮਾਂ ਨੂੰ ਖੋਲ ਕੇ ਪੰਜਾਬ ਨੂੰ ਡੋਬਿਆ। ਇਹ ਤੁਸੀਂ ਬਤੌਰ ਐਮਪੀ ਜ਼ਰੂਰ ਦੱਸਿਓ ਜੀ।
ਇਹਦੇ ਇਹ
ਜੀ ਬਾਬਾ, ਕੀ ਕਹਿਣਾ ਚਾਹੋਗੇ?
ਸਾਡੇ ਇਹਦੇ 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 ਅਹ ਨਾ ਨਾ ਨਹੀਂ, ਹੁਣ ਸਭ ਬਾਲਾ ਨਹੀਂ, ਜਿੰਨਾ ਕੁ ਬੋਲਿਆ ਓਨਾ ਕੁ ਦੇ ਦੀ ਜਵਾਬ ਤਾਂ ਵਧੀਆ ਹੁੰਦਾ।
ਜਵਾਬ ਕੀ ਨੇ, ਜਿਸ ਤਰੀਕੇ ਨਾਲ ਲੋਕ ਵੀ ਕਰ ਰਹੇ ਆ? ਸਰ, ਇੱਕ ਵਾਰੀ ਸਾਡਾ ਵੀ ਸਵਾਲ ਲੈ ਲਓ, ਲੋਕ ਵੀ ਸਵਾਲ ਕਰ ਰਹੇ ਨੇ ਜੀ।
ਅਹ ਬਾਕੀ ਜਿਹੜਾ ਐਨਵਾਇਰਮੈਂਟ ਐਨਾਲਿਸਿਸ ਆ, ਜੇ ਨਹੀਂ ਕੀਤਾ ਤੇ ਅੱਜ ਸਾਰਾ ਹਿਮਾਚਲ ਰੁੜ ਰਿਹਾ। ਜੇ ਉਹਦਾ ਐਨਵਾਇਰਮੈਂਟ ਐਨਾਲਿਸਿਸ ਹੋ ਕੇ ਉਹ ਸਾਰਾ ਕੁਝ ਡਿਵੈਲਪ ਹੁੰਦਾ, ਤੇ ਜਿਸ ਤਰ੍ਹਾਂ ਦੇ ਨਾਲ ਐਨਵਾਇਰਮੈਂਟ ਦੇ ਨਾਲ ਪਿਛਲੀ ਜਿਹੜੀ ਅਹ, ਸ- ਸ- ਸਰਕਾਰ ਜਿਹੜੀ ਹੈਗੀ ਹੈ ਸਮੇਂ ਦੇ ਵਿੱਚ ਜਿਹੜੀ ਅਹ, ਜਿਹੜੀ ਲੋਕ ਸਭਾ ਦੀ ਜਿਹੜੀ ਸਟੈਂਡਿੰਗ ਕਮੇਟੀ ਦੀ ਰਿਪੋਰਟ, ਹਿਮਾਚਲ ਦੇ ਚਾਰ,
ਪਿਛਲੀ ਸਰਕਾਰ।
ਪੰਜਾਬ ਦੇ ਨੌਂ, ਹਰਿਆਣਾ ਦੇ ਗਿਆਰਾਂ, ਸੱਤਰ ਤੋਂ ਵੱਧ ਜਿਹੜੇ ਜ਼ਿਲ੍ਹੇ ਪੂਰੇ ਇੰਡੀਆ ਦੇ ਆ ਜਿਹਦੇ ਉੱਤੇ ਤੇਈ ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਹੋਇਆ। ਤੇ ਉਹ ਚੌਵੀ ਦੇ ਵਿੱਚ ਜੋ ਉਹਦਾ ਸੁਣ ਤੋਂ ਸੁਣਦੇ ਸੀ ਵੀ ਇਹਦਾ ਇਹ ਕੀ ਅਸਰ ਹੋਊ ਲੋਕਾਂ ਤੇ ਜਾਂ ਐਨਵਾਇਰਮੈਂਟ ਤੇ, ਉਹ ਆਪਾਂ ਦੇਖਿਆ ਵੀ ਜੇ ਮੀਂਹ ਪੈਣਗੇ ਤੇ ਪਈ ਜਾਣਗੇ। ਪਿਛਲੇ ਸਾਲ ਨਹੀਂ ਪਏ, ਡੈਮ ਨਹੀਂ ਭਰੇ ਤੇ ਰੌਲਾ ਕਿੰਨਾ ਸੀ, ਤੇ ਅੱਜ ਉਹ ਪਾਣੀ ਨੂੰ ਕੋਈ ਲੈਣ ਨੂੰ ਤਿਆਰ ਨਹੀਂ। ਰੋਣ ਵਾਸਤੇ ਆ ਸਾਰੇ ਸਾਡੇ ਕਿਸਾਨ ਵੀਰ ਰੱਖੇ ਹੋਏ। ਸੋ ਐਨਾਲਿਸਿਸ ਤਾਂ ਹੋਣਾ ਚਾਹੀਦਾ। ਹੁਣ ਸਾਡੀ ਗੱਲ ਸੁਣੋ, ਜਿਹੜਾ ਜਿਹੜਾ ਪਾਣੀ ਸਾਡੀ
ਇਹ ਕਿਹਦੀ ਜ਼ਿੰਮੇਵਾਰੀ ਹੈ ਸਰ? ਪੰਜਾਬ ਸਰਕਾਰ ਦੀ ਹੈ, ਭਾਰਤ ਸਰਕਾਰ ਦੀ ਜ਼ਿੰਮੇਵਾਰੀ?
ਭਾਰਤ ਸਰਕਾਰ ਨੇ ਰੱਦ ਕਰਤਾ ਜੀ ਕੱਲ, ਕਹਿੰਦੇ ਕਿ ਨਹੀਂ ਕਰਨਾ ਅਸੀਂ।
ਨਹੀਂ ਨਹੀਂ ਉਹ ਕਰਨਾ ਨਾ ਕਰਨਾ ਉਹ ਤਾਂ ਉਹਨਾਂ ਦਾ ਹੈ, ਪਰ ਅਸੀਂ ਕਹਿੰਦੇ
ਪੰਜਾਬ
ਨਹੀਂ ਜੀ, ਤੁਸੀਂ ਐਮਪੀ ਹੋ,
ਹੋਣਾ ਚਾਹੀਦਾ।
ਸਰਕਾਰ ਦਾ ਕੁਝ ਨਹੀਂ ਬਣਦਾ ਜੀ।
ਨਹੀਂ,
ਅਸੀਂ ਨਹੀਂ ਨਹੀਂ ਉਹ
ਤੁਸੀਂ ਐਮਪੀ ਹੋ,
ਰਿਸਪੌਂਸਿਬਿਲਟੀ ਕਿਹਦੀ ਹੈ?
ਕਰਨਗੇ, ਅਸੀਂ ਤਾਂ ਅਸੀਂ ਤਾਂ ਕਹਾਂਗੇ ਹੋਣਾ ਚਾਹੀਦਾ। ਹੋਰ ਹੋਰ ਅਸੀਂ ਕੀ ਕਰਨਾ, ਉਹਦੀ ਮੋਹਰ ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ?
ਤੇ ਇਹ ਤਾਂ ਅਸੀਂ ਵੀ ਕਹਿ ਸਕਦੇ ਹਾਂ, ਪਰ ਤੁਸੀਂ ਜੇ ਤੁਸੀਂ ਅਹੁਦੇਦਾਰ ਹੋ, ਇਹ ਤਾਂ ਮੈਂ ਵੀ ਬਿਆਨ ਦੇ ਦਿੰਦਾ ਐਮਪੀ ਦੀ ਮੋਹਰ ਹੈ।
ਅਸੀਂ ਮੋਹਰ ਅਸੀਂ ਅਸੀਂ ਮੋਹਰ ਨਹੀਂ, ਅਸੀਂ ਮੋਹਰ ਕਿਹੜੀ ਹੋਰ ਲਾਇਆ?
ਹਾਂਜੀ,
ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ।
ਨਹੀਂ ਨਹੀਂ
ਐਮਪੀ ਦਾ ਲਿਖ ਕੇ ਤੁਸੀਂ ਉੱਥੇ ਦਿਓ।
ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ।
ਨਹੀਂ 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 ਬਾਬਾ ਜੀ, ਤੁਸੀਂ ਉਹਨਾਂ ਦਾ ਬਾਈਕਾਟ ਕਰੋ। ਸਾਡੇ ਕਿਸਾਨਾਂ ਤੋਂ ਵੱਧ ਕੇ ਕੁਝ ਨਹੀਂ, ਅੰਨਦਾਤਾ। ਜੇ ਤੁਸੀਂ ਉਹਨਾਂ ਦੇ ਮੈਂਬਰ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ।
ਜਿਹੜੇ ਕਿਹਦੇ ਮੈਂਬਰ?
ਰਾਜ
ਪਾਰਲੀਮੈਂਟ ਦੇ,
ਅਸੀਂ ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ ਦੇ,
ਸਭਾ ਦਾ
ਪਾਰਲੀਮੈਂਟ ਦਾ ਹੀ ਕਿਹਾ ਆ
ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ ਆ।
ਮਾਨ ਤਾਂ ਕੱਲਾ ਉੱਥੇ ਖੜ ਕੇ ਬੋਲ ਗਿਆ ਸੀ,
ਬਾਬਾ ਜੀ, ਇਹ ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ।
ਨਹੀਂ ਨਹੀਂ, ਹੁਣ ਵੀ ਉਹਨੂੰ ਕਿਹੜੇ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ
ਉਹ ਐਮਪੀ ਨਹੀਂ ਹੈਗਾ
ਨਹੀਂ ਨਹੀਂ
ਜਾ ਹੀ ਰਿਹਾ,
ਹੁਣ।
ਨਹੀਂ ਨਹੀਂ ਪਾਰਲੀਮੈਂਟ
ਐਵੇਂ ਨਾ ਮਰੀ ਜਾਇਆ ਕਰੋ।
ਤੁਹਾਡੇ ਕੋਲ ਅਧਿਕਾਰ ਹੈ ਨਾ,
ਪਾਰਲੀਮੈਂਟ ਦੇ ਵਿੱਚ ਬਾਬਾ ਜੀ।
ਅਸੀਂ ਬੋਲਾਂਗੇ, ਅਸੀਂ ਉਹ ਬੋਲਾਂਗੇ ਜਿਹੜਾ ਅਸੀਂ ਚਾਹੁੰਦੇ ਹਾਂ।
ਜੈਨੂਅਨ ਸਵਾਲ ਨੇ। ਤੁਹਾਨੂੰ ਬਾਬਾ ਜੀ, ਤੁਹਾਨੂੰ ਐ ਕਿਉਂ ਲੱਗ ਰਿਹਾ ਕਿ ਐਵੇਂ ਤੁਹਾਨੂੰ ਐ ਕਿਉਂ ਲੱਗ ਰਿਹਾ ਐਵੇਂ ਮਾਰ ਰਹੇ ਨੇ?
ਮੈਂਬਰ ਤੇ ਤੁਹਾਨੂੰ ਇਹ ਕਿਹਾ ਸੀ ਵੀ ਤੁਸੀਂ ਪਾਰਲੀਮੈਂਟ ਦੇ ਮੈਂਬਰ ਪੰਜਾਬ ਦੀ ਸੇਵਾ ਕਰਾਂਗੇ।
ਕੋਈ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਵੇਂ ਨਾ ਮਾਰੀ ਜਾਓ, ਤੁਹਾਨੂੰ ਕਿਉਂ ਲੱਗ ਰਿਹਾ ਕਿ ਐਵੇਂ ਮਾਰ ਰਹੇ ਨੇ?
ਨਹੀਂ ਨਹੀਂ, ਇਹ ਹੋਣਾ ਕਿ ਜਿਹੜੀ ਚੀਜ਼ ਨੂੰ ਸਮਝਣੀ ਹੈ,
ਐਵੇਂ ਮਾਰ ਰਹੇ
ਹੂੰ ਸਮਝ ਨਹੀਂ ਤੁਹਾਨੂੰ ਕਿਸੇ ਨੂੰ।
ਅਸੀਂ ਕਿੰਨੀ ਵਾਰੀ ਬੋਲਿਆ ਦੱਸਣ ਦਾ, ਇਹ ਜਿਹੜੀ ਚੀਜ਼ ਨੂੰ ਅਸੀਂ ਕਿੰਨੀ ਵਾਰੀ ਪੰਜਾਬੀ ਵਿੱਚ ਬੋਲਿਆ, ਐਵੇਂ ਨਾ ਤੂੰ ਜਾ ਕੇ ਬਸਾਤ ਦੱਸ ਉੱਥੇ
ਦੇਖੋ, ਸਾਨੂੰ ਸਾਨੂੰ ਵਾਕਿਆ ਨਹੀਂ ਸਮਝ, ਸਾਨੂੰ ਵਾਕਿਆ ਹੀ ਨਹੀਂ ਸਮਝ।
ਅਸੀਂ ਬੇਨਤੀ ਕਰਦੇ ਹਾਂ ਲਿਖ ਕੇ ਦੇਣ,
ਲਿਖੂਗਾ
ਇਸ ਤਰ੍ਹਾਂ
ਸਾਨੂੰ ਸਾਨੂੰ
ਲਿਖ ਕੇ ਦੇਣ ਸਰਕਾਰਾਂ ਨੂੰ,
ਧੱਕਾ ਕਿਉਂ ਬਾਬਾ ਜੀ ਮਾਰ ਰਹੇ ਤੁਸੀਂ?
ਸਾਨੂੰ ਸਾਨੂੰ
ਪੈਸੇ ਲੈ ਕੇ ਆਉਣ, ਅਸੀਂ ਐਮਪੀ ਬਣਾਇਆ।
ਇਹ ਗੱਲ ਸੁਣੋ ਫਿਰ, ਇਹ ਗੱਲ ਸੁਣੋ ਵੀ ਇਹ ਇਹ ਗੱਲ
ਕਿਸਾਨਾਂ ਜੇ ਤੁਸੀਂ ਧੱਕਾ ਕੇ ਮਾਰ ਸਵਾਲ ਕਰ, ਆਮ ਲੋਕ ਖੜੇ ਸਵਾਲ ਕਰ ਰਹੇ ਨੇ, ਤੁਸੀਂ ਜਵਾਬ ਦੇ ਦਿਓ।
ਨਹੀਂ ਨਹੀਂ, ਜਵਾਬ ਦਿੱਤਾ।
ਧੱਕਾ ਮਾਰਨਾ ਤਾਂ ਕੋਈ ਗੱਲ ਨਹੀਂ ਬਣੀ।
ਨਹੀਂ ਨਹੀਂ, ਜੋ ਤੂੰ ਕਹਿ ਰਹੇ ਹੋ, ਸਾਡੀ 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 ਗੱਲ ਸੁਣੋ,
ਤੁਹਾਨੂੰ ਸੰਤ ਜੀ ਕਹਿ ਰਹੇ, ਬਾਬਾ ਜੀ ਕਹਿ ਰਹੇ ਆ, ਇਹ ਸੰਤਾਂ ਵਾਲੀ ਤਾਂ ਫਿਰ ਕੋਈ ਗੱਲ ਨਹੀਂ ਰਹੀ।
ਐਮਪੀ ਸਾਹਿਬ,
ਸਾਡੀ ਸਾਡੀ ਗੱਲ ਸੁਣੋ।
ਜੇ ਤੁਹਾਨੂੰ ਮੈਂਬਰ ਕਿਹਾ, ਪਾਰਲੀਮੈਂਟ ਦੇ ਮੈਂਬਰ ਕਿਹਾ, ਤੁਸੀਂ ਉਹ ਵੀ ਗੁੱਸਾ ਕਰ ਲਿਆ।
ਜੇ ਅਸੀਂ ਨਹੀਂ ਨਹੀਂ, ਅਸੀਂ ਹੈਗੇ ਹੈਗੇ ਉਹ ਅਸੀਂ ਵਿਰੋਧੀ ਧਿਰ ਦੇ, ਅਸੀਂ ਤੁਹਾਨੂੰ ਕਿਹਾ ਕਿ ਅਸੀਂ ਪਹਿਲੇ
ਪਾਰਲੀਮੈਂਟ ਦੇ ਮੈਂਬਰ ਤੇ ਹੈਗੇ ਹੋ ਕਿ ਨਹੀਂ ਤੁਸੀਂ? ਤੁਸੀਂ ਕਿਹਾ ਮੈਂ ਕਾਹਦਾ ਮੈਂਬਰ ਹਾਂ? ਮੈਂ ਕਿਹਾ ਪਾਰਲੀਮੈਂਟ ਦਾ। ਉਹ ਤਾਂ ਪਾਰਲੀਮੈਂਟ ਦੇ ਮੈਂਬਰ ਤੇ ਵਿਰੋਧੀ ਧਿਰ ਵਾਲੇ ਜ਼ਿਆਦਾ ਬੋਲ
ਨਹੀਂ ਬਾਬਾ ਜੀ, ਬਾਬਾ ਜੀ,
ਚਲੋ
ਸਕਦੇ ਆ।
ਤੁਹਾਡੇ ਨਾਲ ਪਿਆਰ ਨਾਲ ਉਹ ਰਾਬਤਾ ਕਰ ਰਹੇ ਨੇ, ਤੁਹਾਡੇ ਨਾਲ
ਚਲੋ, thank you, thank you, thank you, ਧੰਨਵਾਦ ਹੈ ਸਾਨੂੰ
ਸੀਚੇਵਾਲ
ਗੱਲਬਾਤ ਕਰ ਰਹੇ ਆ।
ਜਿੰਨੀ
ਨਹੀਂ, ਉਹ ਇਹ ਕਹਿ ਰਹੇ ਨੇ
ਸਾਹਿਬ, ਇੰਜ ਸੀਚੇਵਾਲ ਸਾਹਿਬ
ਜਿੰਨੀ ਕਿ ਸਾਨੂੰ ਸਮਝ
ਕਿ ਉਹ ਇਹ ਕਹਿ ਰਹੇ ਨੇ ਕਿ ਅਸੀਂ ਬਾਬਾ ਜੀ, ਉਹ ਇਹ ਕਹਿ ਰਹੇ ਨੇ ਕਿ ਪਾਰਲੀਮੈਂਟ ਮੈਂਬਰ ਹੈਗੇ ਆ, ਪਰ ਵਿਰੋਧੀ ਦੇ ਵਿੱਚ ਆ ਜਾਂਦੇ ਆ।
ਇੰਜ ਨਹੀਂ ਹੁੰਦਾ, ਇੰਜ ਨਹੀਂ ਹੁੰਦਾ। ਵਿਰੋਧੀ ਧਿਰ ਜ਼ਿਆਦਾ ਬੋਲ ਸਕਦੀ ਹੈ ਵਿਰੋਧੀ ਧਿਰ,
ਪਰ
ਪਰ
ਵਿਰੋਧੀ ਧਿਰ ਤੇ
ਤੁਸੀਂ
ਬੋਲ ਤਾਂ ਸਕਦੇ
ਜ਼ਿਆਦਾ ਬੋਲ ਸਕਦੀ
ਪਰ ਤੁਸੀਂ
ਆ,
ਹੈ।
ਜ਼ਿੰਮੇਵਾਰੀ
ਅਸੀਂ ਨਹੀਂ,
ਉਹਨੂੰ ਕੋਈ
ਕਿਹਦੀ ਸਮਝਦੇ ਹੋ?
ਸਾਨੂੰ ਸਾਨੂੰ ਸਾਨੂੰ
ਡਰ ਨਹੀਂ ਹੁੰਦਾ ਵਿਰੋਧੀ ਧਿਰ ਨੂੰ।
ਪਾਰਲੀਮੈਂਟ 'ਚ ਬੋਲ ਤਾਂ ਸਕਦੇ
ਬੋਲਣ ਦੀ ਜਿਹੜੀ ਹੈਗੀ ਹੈ, ਜਿੰਨਾ ਅਸੀਂ ਬੋਲ ਸਕਦੇ ਅਸੀਂ ਬੋਲਾਂਗੇ।
ਨਾ। ਅਮਿਤ ਸ਼ਾਹ ਨੇ
ਅਸੀਂ ਕਿਸੇ ਦੇ
ਅਸੀਂ ਤੁਹਾਨੂੰ ਮੈਂਬਰ ਨਹੀਂ ਕਹੇ।
ਖੜ ਕੇ ਤੁਹਾਡੀ ਸਿਫਤਾਂ ਕੀਤੀਆਂ, ਅਮਿਤ ਸ਼ਾਹ ਨੂੰ ਫੜੋ।
ਕਿਸੇ ਦੇ ਕਿਸੇ ਦੇ ਮੂੰਹ ਵਿੱਚ ਪਾ ਕੇ ਗੱਲ ਕਹਾਉਣੀ ਉਹ ਹੋਰ ਗੱਲ ਆ। ਜੋ ਅਸੀਂ ਕਹਿੰਦੇ, ਅਸੀਂ ਤਾਂ ਪਹਿਲਾਂ ਕਹਿੰਦੇ ਐਨਵਾਇਰਮੈਂਟ ਕੰਪਨਸੇਸ਼ਨ ਜਿਹੜਾ ਹੋਣਾ ਚਾਹੀਦਾ।
ਅਮਿਤ ਸ਼ਾਹ ਨੇ ਸਿਫਤਾਂ ਕੀਤੀਆਂ, ਉਹਨੂੰ ਫੜੋ।
ਹੋਰ ਦੂਸਰੀ ਜਿਹੜੀ ਹੈਗੀ ਹੈ, ਕੋਈ ਵੀ ਚੀਜ਼ ਆ, ਪਾਣੀ ਆ,
ਚਲੋ ਅਸੀਂ ਵੀ ਐਜ਼ ਮੈਂਬਰ ਪਾਰਲੀਮੈਂਟ ਤੁਹਾਨੂੰ ਫਰਿਆਦ ਹੀ ਕਰ ਰਹੇ ਹਾਂ, ਅਸੀਂ ਕੋਈ ਮਾੜਾ ਨਹੀਂ ਕਿਹਾ।
ਬਹੁਤ ਅਸੀਂ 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 ਨਹੀਂ ਗਰਮ ਨਹੀਂ, ਤੁਸੀਂ ਉਹ ਚੀਜ਼ ਦੇ ਨਾਲ ਵੀ ਸਾਡੇ ਮੂੰਹ 'ਚ ਕੋਈ ਗੱਲ ਪਾਓ, ਉਹ ਚੀਜ਼ ਨੂੰ ਅਸੀਂ ਨਹੀਂ ਫਿਰ ਅਸੀਂ ਸਮਝਦੇ।
ਤੁਸੀਂ ਗਰਮ ਹੋ ਜਾਂਦੇ ਝਾਟੀ, ਅਸੀਂ ਤੇ ਮੂੰਹ 'ਚ ਪਾਏ ਕੁਝ ਨਹੀਂ ਗਾ, ਦੱਸਿਆ।
ਤੁਹਾਨੂੰ ਲੱਗ ਰਿਹਾ ਤੁਹਾਡੇ ਮੂੰਹ 'ਚ ਗੱਲ
ਜਿਹੜੀ ਜਿਹੜੀ ਸ਼ਾਹ ਵਾਲੀ ਜਿਹੜੀ ਸ਼ਾਹ ਨੇ ਸਿਫਤ ਕੀਤੀ ਬਾਬਾ ਜੀ ਦੀ, ਉਹਦਾ ਇਹ ਸਾਨੂੰ ਹੋਇਆ ਕਿ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ ਇੱਥੇ ਵੀ ਤੇ ਵਿਦੇਸ਼ਾਂ 'ਚ ਵੀ। ਤੇ ਸਾਡੇ ਇੱਕ ਪੰਜ ਸੌ ਤਰਤਾਲੀ ਐਮਪੀ ਆ, ਪੰਜ ਸੌ ਤਰਤਾਲੀ ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ। ਡੇਢ ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ, ਉਹਨਾਂ ਯੁਵਾ ਨੂੰ ਉਹਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ।
ਇਹ ਕਿਉਂ ਨਹੀਂ ਬੋਲ ਸਕਦੇ?
ਅੱਜ ਸਾਡੀਆਂ ਪਤਲਾ ਅ- ਅੱਜ ਜੇ ਪੰਜ ਸੌ ਤਰਤਾਲੀ ਦੇ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਅ, ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜਾਊਗਾ। ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ, ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ, ਪਾਣੀ ਨਾਲ ਵੀ ਤੇ ਗੋਲੀ ਨਾਲ ਵੀ। ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਕਿ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ, ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ
ਤੁਸੀਂ ਤੁਸੀਂ ਕਹਿ ਹੀ
ਜਿੰਨੇ
ਗੋਲੀਆਂ ਚਲਾਉਂਦਾ ਹੈ?
ਰਹੇ
ਜਿੰਨੇ ਵੀ ਪੰਜਾਬ ਦੇ ਐਮਪੀ ਨੇ, ਕੋਈ
ਸਾਡੇ ਤਾਂ ਨੌਜਵਾਨ
ਪਾਣੀ ਕੌਣ ਛੱਡਦਾ
ਨਹੀਂ ਬੋਲਿਆ।
ਪਾਣੀ ਕੌਣ ਛੱਡਦਾ ਹੈ?
ਜੀ ਇਦਾਂ?
ਕਦੀ ਵੀ ਕਿਸੇ ਦੇਸ਼ ਨੂੰ ਵੇਖੋ ਜਿਹੜੇ ਜਿ- ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ।
ਬਾਬਾ ਜੀ, ਗੱਲ ਸਿੱਖਾਂ ਦੇ ਕਤਲਾਂ ਦੀ ਕਰ ਰਹੇ ਆ, ਕੋਈ ਵੀ ਐਮਪੀ ਪੰਜਾਬ ਦਾ ਨਹੀਂ ਬੋਲਿਆ
ਅੱਜ ਅੱਜ ਕਿੰਨੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਹੈ?
ਨਹੀਂ,
ਉਸ।
ਕਿੱਲੇ ਦਾ ਇੱਕ ਲੱਖ ਰੁਪਏ ਦੀ ਮੰਗ ਕਰਨ, ਸਾਨੂੰ ਇਹਨਾਂ ਕੁਝ ਵੀ ਨਹੀਂ ਦਵਾਇਆ।
ਨਾ ਤੁਹਾਨੂੰ ਹੁਣੇ ਹੁਣੇ ਤੁਹਾਨੂੰ ਅਸੀਂ ਕੱਢ ਕੇ ਭੇਜ ਦਈਏ ਹੁਣੇ ਇੱਥੇ ਸਾਡੀ ਪਾਰਲੀ ਪਾਰਲੀਮੈਂਟ ਦਾ ਜਿਹੜੇ ਜਿਹੜੇ ਸਾਡੀ ਗੱਲ ਸਾਡੀ ਗੱਲ ਸੁਣੋ,
ਹਾਂਜੀ, ਪਾਰਲੀਮੈਂਟ ਪਾਰਲੀਮੈਂਟ 'ਚ ਬੋਲਣ ਦਾ, ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ। ਜਿੰਨੇ ਐਮਪੀ ਨੇ ਪੰਜਾਬ ਤੋਂ, ਉਹ ਜਿੰਨਾ ਸਿੱਖਾਂ ਦਾ
ਇੱਕ ਮਿੰਟ ਗੱਲ
ਅਸੀਂ
ਕਤਲ ਹੋਇਆ,
ਸੁਣ ਲਓ ਜੀ, ਉਹ ਕਹਿ ਰਹੇ ਆ ਕੁਝ, ਸੁਣ ਲਓ,
ਅਸੀਂ ਸਾਡੀ ਸਾਡੀ ਗੱਲ ਸੁਣੋ,
ਜਿੰਨੇ ਪੰਜਾਬ ਤੋਂ ਐਮਪੀ ਨੇ,
ਸੁਣ ਲਓ।
ਸਾਡੀ ਸਾਡੀ ਗੱਲ ਸੁਣੋ, ਸਾਡੀ
ਗੱਲ ਤੇ ਕਰ ਲੈਣ ਦਿਓ ਉਹਨਾਂ ਨੂੰ,
ਸੁਣ ਲਓ, ਸੁਣ
ਸਾਡੀ ਗੱਲ
ਜੋ ਕਰ ਲੈਣ ਤੁਸੀਂ ਕਰ
ਲਓ, ਸੁਣ ਲਓ।
ਨਹੀਂ ਨਹੀਂ ਜਿਹੜੀ ਗੱਲ ਤੁਸੀਂ ਕਹੀ ਹੈ
ਲਿਓ, ਤੁਹਾਡੀ ਸੁਣਾਂਗੇ। ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ, ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ, ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਲਵਲੀ, ਉਹ ਉਹ- ਉਹ ਕੱਢ ਕੇ ਦੇ ਮੈਨੂੰ, ਕੱਢ ਕੇ ਦੇ ਤੁਹਾਨੂੰ।
ਇੱਕ ਆ ਕੁਝ ਦਿਖਾਉਣਾ ਚਾਹੁੰਦੇ ਆ।
ਸਾਡੀ ਸਾਡੀ ਗੱਲ ਸੁਣੋ।